ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੈਂ ਪਿੰਡ ਮਾਧਵ ਨਗਰ ਦੋਨਾ ਨਾਨਕਾ ਦੀ ਰਹਿਣ ਵਾਲੀ ਹਾਂ। ਮੇਰੇ ਪਤੀ ਦਾ ਨਾਮ ਮਨਜੀਤ ਸਿੰਘ ਹੈ, ਪੁੱਤਰ ਸਰਦਾਰ ਜੋਗਿੰਦਰ ਸਿੰਘ ਜੀ ਦੇ ਨੇ। ਸੇਮ ਆ ਗਈ ਏ, ਦੀਵਾਰਾਂ ਆਸੋ ਪਾਸੇ ਡਿੱਗਣ ਵਾਲੀਆਂ ਹੋ ਗਈਆਂ ਨੇ, ਛੱਤ ਡਿੱਗ ਚੁੱਕੀ ਏ। ਛੋਟਾ ਜਿਹਾ ਬੱਚਾ ਏ, ਰਾਤ ਨੂੰ ਠੰਡ ਵੀ ਲੱਗਦੀ ਏ ਅਤੇ ਬਹੁਤ ਔਖੇ ਅਸੀਂ ਦਿਨ ਕੱਟੀ ਜਾਂਦੇ ਹਾਂ। ਪਹਿਲਾਂ ਵੀ ਅਸੀਂ ਦੋ ਤਿੰਨ ਵੀਕ ਪਹਿਲਾਂ, ਮਤਲਬ ਕਿ ਹਫ਼ਤੇ ਹੋ ਗਏ ਨੇ, ਅਤੇ ਅਸੀਂ ਪਾਈ ਸੀ ਵੀਡੀਓ ਅਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਸਾਡੇ ਤੱਕ ਨਹੀਂ ਅਜੇ ਤੱਕ ਪਹੁੰਚਿਆ। ਅਸੀਂ ਇਸ ਕਰਕੇ ਅਸੀਂ ਦੁਬਾਰਾ ਵੀਡੀਓ ਪਾਉਣ ਲੱਗੇ ਹਾਂ। ਅਸੀਂ ਵੀ ਨੰਬਰ ਨਹੀਂ ਪਾਇਆ ਸੀ, ਨਾ ਕੋਈ ਸਕੈਨਰ ਪਾਇਆ ਸੀ। ਜਿਨ੍ਹਾਂ ਨੇ ਕਮੈਂਟ ਕੀਤਾ, ਇਹੀ ਉਹਨਾਂ ਨੇ ਕਿਹਾ ਕਿ ਸਾਨੂੰ ਨੰਬਰ ਭੇਜੋ, ਅਤੇ ਉਹ ਸਾਡੀ ਵੀਡੀਓ 'ਤੇ ਲੋਕਾਂ ਨੇ ਨੰਬਰ ਪਾ ਪਾ ਕੇ ਪੈਸੇ ਲੁੱਟੇ ਆ, ਵੀ ਸਾਡੇ ਤੱਕ ਕੋਈ ਪੈਸੇ ਨਹੀਂ ਅਜੇ ਪਹੁੰਚੇ। ਹੋਰ ਨੇ ਨੰਬਰ ਪਾਏ ਆ ਕਮੈਂਟਾਂ ਵਿੱਚ, ਬੈਕ ਰਿਪਲਾਈ ਆਈ ਜਾਂਦਾ ਸੀਗਾ। ਅਸੀਂ ਪਾਇਆ ਸੀਗਾ, ਪਰ ਉਹਨਾਂ ਨੂੰ ਲੱਗਿਆ ਅੱਗੇ ਵੀ ਫੇਕ ਨੰਬਰ ਆਈ ਜਾਂਦੇ ਆ ਅਤੇ ਹੁਣ ਵੀ ਸ਼ਾਇਦ ਉਹੀ ਨੰਬਰ ਹੋਣ। ਇਹ ਦੋ ਦੋ ਕੁ ਮਹੀਨਿਆਂ ਦਾ ਬੱਚਾ ਹੈ ਅਤੇ ਬਹੁਤ ਮਤਲਬ ਕਿ ਔਖਾ ਹੈ ਸਾਨੂੰ ਰਹਿਣਾ ਇੱਥੇ। ਹੋਰ ਸਾਡੀ ਕੋਈ ਜਗ੍ਹਾ ਨਹੀਂ ਹੈਗੀ ਰਹਿਣ ਦੀ। ਠੰਡ ਬਹੁਤ ਲੱਗਦੀ ਏ। ਅਸੀਂ ਦੋ ਤਿੰਨਾਂ ਵਾਰੀ ਤਾਂ ਅਸੀਂ ਬਿਮਾਰ ਹੋ ਗਏ ਹਾਂ, ਮਸਾਂ ਮਤਲਬ ਹੁਣ ਠੀਕ ਆ ਹੋਏ ਹਾਂ। ਬੱਚਾ ਵੀ ਬਿਮਾਰ ਹੋ ਗਿਆ ਸੀ, ਅਜੇ ਵੀ ਮਤਲਬ ਕਿ ਉਹਨੂੰ ਖਾਂਸੀ ਬੁਖਾਰ ਅਜੇ ਵੀ ਹੈਗਾ ਹੈ। ਅਸੀਂ ਕਹਿੰਦੇ ਅਸੀਂ ਆਪ ਦਾ ਸਕੈਨਰ ਅਸੀਂ ਵੀਡੀਓ ਵਿੱਚ ਪਾਵਾਂਗੇ, ਸਾਡੇ ਸਕੈਨਰ 'ਤੇ ਹੈਲਪ ਕਰ ਦੇਣ। ਜੇ ਸਾਡਾ ਵੈਸੇ ਤਾਂ ਸਾਡਾ ਸਾਨੂੰ ਚਾਹੀ ਚਾਹੀਦਾ ਹੈ ਸੰਸਥਾ ਵਾਲੇ ਜਿਵੇਂ ਲੋਕਾਂ ਦੀ ਹੈਲਪ ਕਰ ਰਹੇ ਨੇ, ਸਾਡੇ ਪਿੰਡ ਦੇ ਵਿੱਚ ਵੀ ਕਮਰੇ ਪਾਉਣ ਲੱਗੇ ਖੜ੍ਹੇ ਆ ਅਤੇ ਉਸ ਟਾਈਮ ਵੀ ਸਾਡੇ ਘਰਾਂ ਤੱਕ ਨਹੀਂ ਪਹੁ ਪਹੁੰਚ ਆਏ ਸੀਗੇ, ਇੱਥੇ ਪਹੁੰਚੇ ਨਹੀਂ ਸੀਗੇ ਅਤੇ ਤਾਂ ਕਰਕੇ ਸਾਡਾ ਨਾਮ ਨਹੀਂ ਆਇਆ। ਬਾਕੀ ਹੈਲਪ ਤਾਂ ਕਰੀ ਜਾਂਦੇ ਆ ਅਤੇ ਸਾਡੀ ਕੋਈ ਅਜੇ ਤੱਕ ਹੈਲਪ ਨਹੀਂ ਹੋਈ। ਅਤੇ ਅਸੀਂ ਸੰਸਥਾ ਵਾਲਿਆਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਵੀ ਕੋਈ ਹੈਲਪ ਕਰਨ, ਸਾਨੂੰ ਕਮਰਾ ਬਣਾ ਕੇ ਦੇਣ। ਹੋਰ ਸਾਨੂੰ ਕੋਈ ਪੈਸੇ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਕਲਾਕਾਰ ਵੀ ਕਾਫੀ ਆਏ ਸੀ ਹੜ੍ਹ ਦੇ ਦੌਰਾਨ, ਹੋਰ ਵੀ ਕਾਫੀ ਸਮਾਜ ਸੇਵੀ ਲੋਕ ਆਏ ਸੀ। ਉਹ ਤਾਂ ਕਹਿੰਦੇ ਸੀ ਤੁਹਾਡੇ ਵਰਗੇ ਗਰੀਬਾਂ ਦੇ ਬਹੁਤ ਮਦਦ ਕਰ ਰਹੇ ਨੇ, ਮਕਾਨ ਬਣਵਾ ਕੇ ਦੇ ਰਹੇ ਨੇ, ਵੀ ਤੁਹਾਡੇ ਤੱਕ ਉਹਨਾਂ ਵੀ ਪਹੁੰਚ ਨਹੀਂ ਕੀਤੀ?
ਨਹੀਂ, ਕੋਈ ਨਹੀਂ ਸਾਡੇ ਤੱਕ ਪਹੁੰਚ ਹੋਈ ਨਹੀਂ, ਕਿਸੇ ਨੇ ਵੀ ਨਹੀਂ। ਸਰਕਾਰ ਤੋਂ ਜਾਂ ਫਿਰ ਸਮਾਜ ਸੇਵੀ ਹੋ ਗਏ ਜਾਂ ਜਿਵੇਂ ਕਲਾਕਾਰ ਹੋ ਗਏ, ਜਿਵੇਂ ਕਾਫੀ ਜਗ੍ਹਾ 'ਤੇ ਉਹਨਾਂ ਨੇ ਹੈਲਪ ਕੀਤੀ। ਅਸੀਂ ਚਾਹੁੰਦੇ ਹਾਂ ਸਾਡੀ ਵੀ ਹੈਲਪ ਕਰਨ, ਬਸ ਸਾਡਾ ਕਮਰਾ ਬਣਾ ਦੇਣ ਅਤੇ ਸਾਨੂੰ ਕੋਈ ਹੋਰ ਸਾਨੂੰ ਪੈਸੇ ਦੀ ਵੀ ਕੋਈ ਮੰਗ ਨਹੀਂ ਹੈਗੀ। ਜੇ ਪੈਸੇ ਸਾਡੇ ਤੱਕ ਪਹੁੰਚਾ ਸਕਦੇ ਆ, ਫਿਰ ਅਸੀਂ ਆਪ ਆਪਣੇ ਆਪ ਅਸੀਂ ਖੜ੍ਹਾ ਕਰ ਲਵਾਂਗੇ ਮਕਾਨ, ਕਿਉਂਕਿ ਸਾਡੇ ਕੋਲ ਇੰਨਾ ਹੈ ਨਹੀਂ ਗਾ, ਦਿਹਾੜੀਦਾਰ ਬੰਦੇ ਹੈਗੇ ਆ।
ਘਰ ਵਾਲਾ ਕੀ ਮਜ਼ਦੂਰੀ ਕਰਦਾ?
ਉਹ ਮਜ਼ਦੂਰੀ ਕਰਦਾ ਬਸ, ਜਿਵੇਂ ਉਹ ਵੈਟਰਿੰਗ ਦਾ ਕੰਮ ਕਰਦਾ ਹੈ, ਪੈਲਸਾਂ ਵਗੈਰਾ 'ਤੇ ਜਾਂਦਾ ਹੈ। ਹੋਰ ਕੋਈ ਸਾਡੇ ਕੋਲ ਸਾਡੇ ਸਾਡੀ ਕੋਈ ਜ਼ਮੀਨ ਨਹੀਂ, ਕੋਈ ਕੁਛ ਨਹੀਂ।
ਇਸ ਟਾਈਮ ਹੀ ਮਜ਼ਦੂਰੀ ਤੇ ਗਿਆ ਹੈ ਘਰ ਵਾਲਾ?
ਇਸ ਟਾਈਮ ਵੀ ਘਰੇ ਨਹੀਂ ਹੈਗਾ, ਉਹ ਗਿਆ ਹੋਇਆ। ਨੰਬਰ ਸਾਡਾ ਹੈਗਾ ਹੈ ਉਨਾਸੀ ਸੱਤ ਸੱਤ ਸੌ ਉਨਤਾਲੀ ਜ਼ੀਰੋ ਅਠਾਰਾਂ ਅਠੱਤਰ। ਮੇਰਾ ਨਾਮ ਅਰਸ਼ਦੀਪ ਕੌਰ ਹੈ, ਮੇਰੇ ਘਰ ਵਾਲੇ ਦਾ ਨਾਮ ਮਨਜੀਤ ਸਿੰਘ ਹੈ ਅਤੇ ਉਹਨਾਂ ਦਾ ਮੋਬਾਈਲ ਨੰਬਰ ਹੈ ਉਨਾਸੀ ਸੱਤ ਸੌ ਉਨਤਾਲੀ ਜ਼ੀਰੋ ਅਠਾਰਾਂ ਅਠੱਤਰ। ਕਿਸੇ ਨੂੰ ਨਾ ਪਤਾ ਲੱਗੇ, ਜਿਵੇਂ ਪੰਜਾਬੀ ਵਿੱਚ ਅਤੇ ਇੰਗਲਿਸ਼ ਵਿੱਚ ਵੀ ਰਿਪੀਟ ਕਰ ਦਿੰਦੇ ਹਾਂ, seven nine seven three nine zero one eight seven eight. ਕੋਈ ਵੀ ਮਤਲਬ ਕਿ ਇਹ ਨੰਬਰ 'ਤੇ ਸੰਪਰਕ ਕਰ ਕਰੇ ਸਾਡੇ ਨਾਲ, ਤਾਂ ਹੀ ਸਾਡੀ ਹੈਲਪ ਕਰਨ, ਮੌਕਾ ਵੇਖ ਕੇ ਕਰਨ। ਐਵੇਂ ਇਹ ਨਾ ਕਹਿਣ ਕਿ ਸ਼ਾਇਦ ਇਹ ਅਫਵਾਹਾਂ ਨੇ ਜਾਂ ਵੈਸੇ ਮੰਗ ਕਰ ਰਹੇ ਨੇ। ਸਾਡੇ ਘਰੇ ਆ ਕੇ ਸਾਡੀ ਕੰਡੀਸ਼ਨ ਦੇਖ ਕੇ ਫਿਰ ਸਾਡੀ ਹੈਲਪ ਕਰਨ। ਸਾਡੇ ਕੋਲ ਮਤਲਬ ਕਿ ਇੰਨੀ ਗੁੰਜਾਇਸ਼ ਹੈ ਨਹੀਂ ਗੀ। ਲਗਭਗ ਸਾਨੂੰ ਮਤਲਬ ਕਿ ਦੋ ਕੁ ਲੱਖ ਤਾਂ ਲੱਗ ਜਾਏਗਾ ਮਹਿੰਗਾਈ ਦੇ ਹਿਸਾਬ ਨਾਲ।
ਇੱਕ ਕਮਰਾ ਬਣਾਉਣ 'ਤੇ?
ਹਾਂਜੀ, ਇੱਕ ਕਮਰਾ ਬਣਾਉਣ 'ਤੇ। ਦੋ ਲੱਖ ਸਾਡੇ ਕੋਲ ਨਹੀਂ ਹੈਗਾ। ਅਸੀਂ ਘਰ ਦਾ ਖਰਚਾ ਹੀ ਮਸਾਂ ਕੱਢੀਦਾ।